ਨਮਸਕਾਰ ਜੀ, ਬਹੁਤ ਸੋਹਣੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਨੋਰਮਲ ਪ੍ਰਾਈਸ ਤੇ ਮਿਲ ਰਹੇ ਹੈ। ਜਿਵੇਂ ਕਿ ਤੁਸੀਂ ਪਹਿਲਾ ਸੂਟ ਚੈੱਕ ਕਰੋ ਜੀ, ਆਹ ਵਾਲਾ ਔਰਗੈਨਿਕ ਦਾ ਸੂਟ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ, ਦੁਪੱਟਾ ਵੀ ਨਾਲ ਮਿਲੇਗਾ, ਬੋਟਮ ਤੇ ਵਰਕ ਮਿਲੇਗਾ। ਰੇਟ ਜਿਹੜਾ ਹੈਗਾ ਜੀ ਸਾਢੇ ਪੰਦਰਾਂ ਸੌ ਦਾ ਸੂਟ ਹੈ। ਤੁਸੀਂ ਪਹਿਲਾਂ ਕਲਰ ਚੈੱਕ ਕਰ ਲਓ, ਇਹਦੇ ਵਿੱਚ ਚਾਰ ਕਲਰ ਮੇਰੇ ਕੋਲ ਆਏ ਆ ਜੀ। ਇਹਦੇ ਵਿੱਚ ਆ ਦੇਖੋ, ਚਾਰ ਕਲਰਾਂ ਦਾ ਸੈੱਟ ਹੈ ਜੀ ਇਹਦੇ ਵਿੱਚ। ਰੇਟ ਹੈਗਾ ਇਹਦਾ ਸਾਢੇ ਪੰਦਰਾਂ ਸੌ। ਅਗਲਾ ਜਿਹੜਾ ਡਿਜ਼ਾਈਨ ਹੈ ਉਹ ਵੀ ਇਹਦੇ ਨਾਲ ਦਾ ਮਿਲਦਾ ਜੁਲਦਾ ਡਿਜ਼ਾਈਨ ਹੈ, ਪਰ ਡਿਜ਼ਾਈਨ ਬਹੁਤ ਸੋਹਣਾ ਜੀ, ਦੁਪੱਟੇ ਬਹੁਤ ਸੋਹਣੇ ਆ, ਪੌਂਚਿਆਂ ਦੇ ਵਰਕ ਹੈ। ਰੇਟ ਜਿਹੜਾ ਇਹਦਾ ਹੈਗਾ ਸਾਢੇ ਪੰਦਰਾਂ ਸੌ ਜੀ। ਕਲਰ ਤੁਸੀਂ ਇਹਦੇ ਵੀ ਚੈੱਕ ਕਰ ਲਓ ਭਾਜੀ, ਆਹ ਡਿਜ਼ਾਈਨ ਚੈੱਕ ਕਰਾ ਦਿਓ ਜਿੰਨੇ ਵੀ ਆਏ ਆ। ਦੇਖੋ, ਸਾਢੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਸੂਟ ਆਏ ਆ ਆਪਣੇ ਕੋਲ ਦੁਪੱਟਿਆਂ ਦੇ ਨਾਲ, ਬਹੁਤ ਸੋਹਣੇ ਸੋਹਣੇ ਸੂਟ ਹੈ। ਜਿਵੇਂ ਕਿ ਆਹ ਦੇਖੋ, ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਭਾਜੀ। ਸਾਢੇ ਪੰਦਰਾਂ ਸੌ ਦੀ ਰੇਂਜ ਦੇ ਵਿੱਚ ਹੈਂਡ ਵਰਕ ਸੂਟ, ਬਹੁਤ ਸੋਹਣਾ ਸੂਟ ਹੈ। ਦੇਖੋ, ਸਾਰਾ ਵਰਕ ਕੀਤਾ ਹੋਇਆ, ਬਹੁਤ ਵਧੀਆ ਕੱਪੜਾ ਹੈ ਜੀ। ਦੁਪੱਟੇ ਤੇ ਵਰਕ ਮਿਲੇਗਾ, ਪੌਂਚਿਆਂ ਤੇ ਵਰਕ ਮਿਲੇਗਾ। ਰੇਟ ਮਿਲੇਗਾ ਜੀ ਸਾਢੇ ਪੰਦਰਾਂ ਸੌ ਜੀ। ਤੇ ਨੈਕਸਟ ਡਿਜ਼ਾਈਨ ਵੱਲ ਚੱਲੀਏ ਤੇ ਆਹ ਦੇਖੋ ਜੀ, ਆਪਣਾ ਵੀ ਨੈਕ ਵਾਲਾ ਡਿਜ਼ਾਈਨ ਹੈ। ਕਲਰ ਦਿਖਾ ਦਿਓ ਭਾਜੀ ਨੇੜਿਓਂ ਕਰਕੇ। ਆਹ ਦੇਖੋ ਜੀ, ਕਲਰ ਦੇਖੋ ਤੁਸੀਂ, ਪਹਿਲਾਂ ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਹੈ, ਵਰਕ ਹੋਇਆ ਹੋਇਆ ਹੈ। ਰੇਟ ਜਿਹੜਾ ਇਹਦਾ ਹੈਗਾ ਸਤਾਰਾਂ ਸੌ ਪੰਜਾਹ ਦੀ ਰੇਂਜ 'ਚ ਹੈ। ਇਹਦੇ ਵੀ ਤੁਹਾਨੂੰ ਪੌਂਚਿਆਂ ਤੇ ਕੰਮ ਮਿਲੇਗਾ, ਦੁਪੱਟਾ ਡਿਜ਼ਾਈਨਰ ਹੈਗਾ। ਕਲਰ ਇਹਦੇ 'ਚ ਮਿਲਨੇ ਆ ਜੀ ਤੁਹਾਨੂੰ। ਆਹ ਦੇਖੋ ਕਿੰਨੇ ਕਲਰ ਹੈ, ਛੇ ਕਲਰ, ਛੇ ਕਲਰ ਦਾ ਸੈੱਟ ਹੈ।
ਛੇ।
ਰੇਟ ਹੈਗਾ ਸਤਾਰਾਂ ਸੌ ਪੰਜਾਹ। ਸਸਤੇ ਸੂਟ ਲੈਣੇ ਆ ਤੁਸੀਂ, ਇੱਕ ਵਾਰੀ ਗੋਠੀਆਂ ਜ਼ਰੂਰ ਆਓ, ਬਹੁਤ ਘੱਟ ਰੇਟਾਂ 'ਤੇ ਸੂਟ ਮਿਲ ਰਿਹਾ। ਜਿਵੇਂ ਕਿ ਹੁਣ ਆਹ ਤੁਸੀਂ ਸੁਣਿਆ ਹੋਣਾ ਕੱਪੜਾ ਬਹੁਤ ਚੱਲ ਰਿਹਾ ਜੀ, ਬਰਬਰੀ ਦਾ ਕੱਪੜਾ ਹੈ, ਵਰਕ ਬਹੁਤ ਸੋਹਣਾ ਹੋਇਆ ਹੋਇਆ। ਇੱਕ ਸੂਟ ਮੈਂ ਤੁਹਾਨੂੰ ਓਪਨ ਹੀ ਕਰਕੇ ਦਿਖਾ ਦਿੰਦਾ। ਦੇਖੋ, ਬਰਬਰੀ ਦੇ ਕੱਪੜੇ ਉੱਪਰ ਵਰਕ ਆ ਗਿਆ ਜੀ ਆਪਣੇ ਕੋਲ। ਰੇਟ ਬਹੁਤ ਹੀ ਘੱਟ ਲਾ ਰੱਖਿਆ ਬਾਜ਼ਾਰ ਨਾਲੋਂ, ਸਪੈਸ਼ਲ ਇੱਕੀ ਦਿਨ ਚੱਲ ਰਿਹਾ ਗੋਠੀ ਵਾਲਿਆਂ ਦੇ। ਵਰਕ ਚੈੱਕ ਕਰਾ ਦਿਓ ਭਾਜੀ, ਕੱਪੜਾ ਚੈੱਕ ਕਰਾ ਦਿਓ, ਦੁਪੱਟਾ ਵੀ ਬਹੁਤ ਸੋਹਣਾ ਇਹਦਾ, ਬਰਬਰੀ ਦਾ ਦੁਪੱਟਾ ਹੈ, ਬਰਬਰੀ ਦਾ ਸੂਟ ਹੈ ਤੇ ਆ ਪੌਂਚਿਆਂ ਦੇ ਬੋਟਮ। ਇਹਦਾ ਰੇਟ ਹੈਗਾ ਜੀ ਸਤਾਰਾਂ ਸੌ ਪੰਜਾਹ ਭਾਜੀ। ਇਹ 'ਚ ਡਿਜ਼ਾਈਨ ਦੋ ਆਏ ਆ, ਦਿਖਾ ਦਿਓ ਮਾੜੇ ਜਿਹੇ ਰੰਗ ਮੈਂ ਤੁਹਾਨੂੰ ਦਿਖਾਵਾਂ ਕਿਵੇਂ ਲੱਗੇ ਹੋਏ ਆ। ਤੇ ਆਹ ਚੈੱਕ ਕਰ ਲਓ, ਕਲਰ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੇ ਸੋਹਣੇ ਕਲਰ ਹੈ ਇਹਦੇ ਵਿੱਚ, ਡਿਜ਼ਾਈਨਿੰਗ ਬਹੁਤ ਪਿਆਰੀ ਆਈ ਹੈ। ਦੋ ਡਿਜ਼ਾਈਨ ਹੈ, ਕਲਰ ਹੈਗੇ ਜੀ ਚਾਰ। ਆਹ ਡਿਜ਼ਾਈਨ ਵੀ ਆ ਗਿਆ, ਆਹ ਡਿਜ਼ਾਈਨ ਵੀ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਤੋਂ ਬਾਅਦ ਜਿਹੜੀ ਨੈਕਸਟ ਆਈਟਮ ਮੈਂ ਤੁਹਾਨੂੰ ਦਿਖਾਉਣ ਲੱਗਿਆ ਜੀ, ਜਿਵੇਂ ਕਿ ਹੁਣ ਤੁਸੀਂ ਆਹ ਚੈੱਕ ਕਰੋ, ਇਹ ਬੇਸ ਤਾਂ ਸੀ ਬਰਬਰੀ ਦਾ, ਇਹ ਆ ਗਿਆ ਜੀ ਚੋਕਲੇਟ ਬੇਸ ਤੇ। ਡਿਜ਼ਾਈਨ ਸੇਮ ਹੈ ਜੀ, ਬੇਸ ਦਾ ਫਰਕ ਪੈ ਗਿਆ ਤੇ ਰੇਟ ਦਾ ਬਹੁਤ ਫਰਕ ਪੈ ਗਿਆ ਜੀ। ਜਿਹੜਾ ਆਹ ਵਾਲਾ ਬਾਜ਼ਾਰ 'ਚ ਤੁਹਾਨੂੰ ਪੰਦਰਾਂ ਸੌ ਦਾ ਸੂਟ ਮਿਲੂਗਾ ਨਾ ਜੀ, ਆਪਾਂ ਤੁਹਾਨੂੰ ਦੇ ਦੇਣਾ ਸਾਢੇ ਨੌ ਸੌ ਦੀ ਰੇਂਜ 'ਚ ਜੀ। ਆਹ ਦੇਖੋ, ਚੈੱਕ ਕਰੋ ਜੀ ਤੁਸੀਂ, ਡਿਜ਼ਾਈਨ ਚੈੱਕ ਕਰ ਲਓ, ਦੁਪੱਟਾ ਬਹੁਤ ਸੋਹਣਾ ਲੱਗਿਆ ਹੋਇਆ, ਕੱਪੜਾ ਬਹੁਤ ਵਧੀਆ ਜੀ। ਇਹਦੇ ਜਿਹੜੀ ਕਲਰ ਹੈ, ਤੁਹਾਨੂੰ ਕਲਰ ਚਾਰਟ ਮੈਂ ਦਿਖਾਨਾ। ਆਹ ਕਲਰ ਤੁਸੀਂ ਚੈੱਕ ਕਰ ਲਓ, ਇਹਦੇ ਵਿੱਚ ਚਾਰ ਕਲਰ ਦਾ ਸੈੱਟ ਹੈ। ਤੇ ਭਾਜੀ ਡਿਜ਼ਾਈਨ ਵੀ ਦਿਖਾ ਦਿਓ, ਇੱਕ ਡਿਜ਼ਾਈਨ ਆ ਵੀ ਆਇਆ ਆ ਵੀ ਜੀ, ਆਹ ਡਿਜ਼ਾਈਨ ਦਿਖਾ ਦਿਓ ਬਸ, ਕਿੰਨਾ ਸੋਹਣਾ ਡਿਜ਼ਾਈਨ ਆ ਵੀ, ਹਿੱਟ ਡਿਜ਼ਾਈਨ ਹੈ ਜੀ। ਇਹਦਾ ਜਿਹੜਾ ਰੇਟ ਹੈ ਜੀ ਸਾਢੇ ਨੌ ਸੌ ਦੀ ਰੇਂਜ ਦੇਵਾਂਗੇ ਤੁਹਾਨੂੰ ਆਹ ਵਾਲਾ ਸੂਟ। ਜਿਹੜੇ ਬਾਜ਼ਾਰ ਤੁਹਾਨੂੰ ਪੰਦਰਾਂ ਸੌ ਸੋਲਾਂ ਸੌ ਦੀ ਰੇਂਜ ਮਿਲਣਗੇ, ਆਪਾਂ ਤੁਹਾਨੂੰ ਦੇ ਦੇਣੇ ਸਿਰਫ ਸਾਢੇ ਨੌ ਸੌ ਦੀ ਰੇਂਜ ਜੀ। ਆਹ ਵੀ ਨੈਕ ਵਾਲਾ ਸਟਾਈਲ ਵੀ ਆਇਆ ਇਹਦੇ ਵਿੱਚ, ਮੈਂ ਤੁਹਾਨੂੰ ਡਿਜ਼ਾਈਨ ਖੋਲ ਕੇ ਦਿਖਾਨਾ। ਇਹ ਵੀ ਦੇਖੋ ਤੁਸੀਂ, ਬਹੁਤ ਸੋਹਣਾ ਸੂਟ ਹੈ ਜੀ, ਚੋਕਲੇਟ ਬੇਸ ਦੇ ਉੱਪਰ ਬਣਿਆ ਹੋਇਆ, ਤਿਆਰ ਕੀਤਾ ਹੋਇਆ, ਬੁਟੀਕ ਦਾ ਸਟਾਈਲ ਹੈ।
ਰੇਟ ਜਿਹੜਾ ਹੈਗਾ ਸਾਢੇ ਨੌ ਸੌ ਜੀ। ਐ ਨਹੀਂ ਕਿ ਡਿਜ਼ਾਈਨ ਸੋਹਣਾ ਤੇ ਗੋਠੀ ਵਾਲੇ ਰੇਟ ਮਹਿੰਗਾ ਲਾ ਲੈਣਗੇ, ਇਹੋ ਜਿਹਾ ਕੋਈ ਕੰਮ ਨਹੀਂ। ਡਿਜ਼ਾਈਨ ਦੇਖੋ, ਜਿਹੜੇ ਮਰਜ਼ੀ ਤੁਸੀਂ ਲੈ ਲਓ, ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਬਹੁਤ ਘੱਟ ਰੇਟ ਲੱਗੇ ਹੋਏ ਆ ਗੋਠੀ ਵਾਲੀ ਸ਼ੋਪ ਤੇ, ਇੱਕੀ ਦਿਨ ਸਪੈਸ਼ਲ ਲੱਗੇ ਹੋਏ ਆ। ਨੈਕਸਟ ਡਿਜ਼ਾਈਨ ਅਸੀਂ ਹੋਰ ਦਿਖਾਵਾਂਗੇ, ਵੀਡੀਓ ਸਾਡੇ ਨਾਲ ਬਣੇ ਜ਼ਰੂਰ ਰਹੋ ਜੀ।
ਸਪੈਸ਼ਲ ਜੋਰਜੱਟ ਦੇ ਉੱਪਰ ਜੀ, ਸਪੈਸ਼ਲ ਜੋਰਜੱਟ ਦੇ ਉੱਪਰ ਮੈਂ ਤੁਹਾਡੇ ਕੋਲ ਬ੍ਰਾਂਡ ਲੈ ਕੇ ਆਇਆ। ਬਹੁਤ ਹੀ ਵਧੀਆ ਕੱਪੜਾ ਹੈ, ਫੁੱਲ ਲੌਂਗ ਲੰਬਾਈ ਦੇ ਨਾਲ। ਆਰਟੀਕਲ ਬਹੁਤ ਸੋਹਣਾ ਪੈਣਾ। ਕੰਮ ਚੈੱਕ ਕਰੋ ਜੀ, ਕਿੰਨਾ ਸੋਹਣਾ ਕੰਮ ਕੀਤਾ ਹੈ, ਕਿੰਨਾ ਸੋਹਣਾ ਕੰਮ ਕੀਤਾ ਹੋਇਆ ਜੀ ਵੀਰ ਜੀ। ਆ ਆ ਬ੍ਰਾਂਡ ਹੈ ਵੀਰ ਜੀ, ਇਹ ਕਲਾਸ ਕੁਆਲਿਟੀ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੋਰਜੱਟ ਦੇ ਉੱਪਰ। ਜੋਰਜੱਟ ਦੇ ਉੱਪਰ ਤੁਹਾਨੂੰ ਮੈਂ ਜਿੰਨੇ ਡਿਜ਼ਾਈਨ ਦਿਖਾਊਂਗਾ, ਸਾਰੇ ਨਵੇਂ ਡਿਜ਼ਾਈਨ ਦਿਖਾਊਂਗਾ। ਜੋਰਜੱਟ ਦੇ ਸੂਟ ਨਾਲ ਜੋਰਜੱਟ ਦਾ ਦੁਪੱਟਾ, ਜੋਰਜੱਟ ਦੇ ਸੂਟ ਨਾਲ ਜੋਰਜੱਟ ਦਾ ਦੁਪੱਟਾ, ਬਹੁਤ ਹੀ ਖੁੱਲਾ ਡੁੱਲਾ ਸਰਦਾਰੀ ਦੁਪੱਟਾ, ਦੁਪੱਟੇ ਤੇ ਵਰਕ ਹੈ ਨੀਮ ਜਰੀ ਦਾ ਜੀ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਆਪਾਂ ਬਿਲਕੁਲ ਡਿਫਰੈਂਟ ਆਰਟੀਕਲ ਲੈ ਕੇ ਆਏ ਹਾਂ। ਜੇ ਆਪਾਂ ਇਹਨਾਂ ਦੀ ਕਲਰ ਦੀ ਗੱਲ ਕਰੀਏ, ਇਹਦੇ ਕਲਰ ਵੀ ਹੈਗੇ ਵੀਰ ਜੀ, ਇਹਦੇ ਕਲਰ ਵੀ ਹੈਗੇ ਤਿੰਨ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਜੋਰਜੱਟ ਬ੍ਰਾਂਡ ਮਿਲਾਂ ਦਾ ਮਾਲ ਹੈ। ਰੇਟ ਹੈ ਤੇਈ ਸੌ ਪੰਜਾਹ ਰੁਪਏ ਦਾ, ਸਾਢੇ ਤੇਈ ਸੌ ਰੁਪਏ ਦਾ ਜੀ ਸੂਟ ਦੁਪੱਟਾ ਆਪਣੇ ਕੋਲ ਆ ਚੁੱਕਿਆ ਹੈ ਜੋਰਜੱਟ ਦਾ। ਆਰਟੀਕਲ ਬਹੁਤ ਪਿਆਰਾ ਹੈ, ਕੰਮ ਬਹੁਤ ਸੋਹਣਾ ਕੀਤਾ ਹੋਇਆ। ਜਿੰਨੇ ਵੀ ਕੰਮ ਦਿਖਾਊਂਗਾ, ਸਾਰੇ ਫੈਂਸੀ ਦਿਖਾਊਂਗਾ ਜੀ। ਇਸ ਤੋਂ ਅਗਲਾ ਡਿਜ਼ਾਈਨ ਵੀ ਆਇਆ ਆਪਣੇ ਕੋਲੋਂ ਜੋਰਜੱਟ ਦਾ ਜੀ। ਜੋਰਜੱਟ ਦਾ ਡਿਜ਼ਾਈਨ ਹੈ ਜੀ, ਜਿਹਦਾ ਰੇਟ ਹੈ ਪੱਚੀ ਸੌ ਪੰਜਾਹ ਰੁਪਏ ਦਾ। ਹਲਕਾ ਫੁਲਕਾ ਲਾਈਟ ਵੇਟ। ਜਿਹੜੀਆਂ ਮੇਰੀਆਂ ਭੈਣਾਂ ਛੋਟੀਆਂ ਜਾਂ ਵੱਡੀਆਂ ਕਢਾਈ ਨਹੀਂ ਪਸੰਦ ਕਰਦੀਆਂ, ਅਸੀਂ ਉਹਨਾਂ ਵਾਸਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ। ਆ ਵੀ ਡਿਜ਼ਾਈਨ ਜੋਰਜੱਟ ਦਾ ਵੀਰ ਜੀ, ਕੰਮ ਚੈੱਕ ਕਰ ਸਕਦੇ ਹੋ, ਕਿੱਡਾ ਸੋਹਣਾ ਘੇਰਾ ਬਣਿਆ ਹੋਇਆ ਫੁੱਲ ਲੌਂਗ ਲੰਬਾਈ ਨਾਲ। ਬਾਜੂ ਵੀ ਡਿਫਰੈਂਟ ਦੇ ਦਿੱਤੇ ਹੋਏ ਨੇ। ਕੰਮ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ ਕੰਮ ਹੈ, ਬਹੁਤ ਹੀ ਪਿਆਰਾ ਕੰਮ ਹੈ ਤੇ ਦੁਪੱਟਾ ਇਸ ਤੋਂ ਸੋਹਣਾ। ਬ੍ਰਾਂਡ ਦਿਖਾ ਰਿਹਾ ਮੈਂ ਤੁਹਾਨੂੰ, ਕੋਈ ਲੋਕਲ ਮਾਲ ਨਹੀਂ ਦਿਖਾ ਰਿਹਾ, ਬ੍ਰਾਂਡ ਮਿਲਾਂ ਦਾ ਮਾਲ ਦਿਖਾ ਰਿਹਾ ਜੀ। ਆਰਟੀਕਲ ਬਹੁਤ ਸੋਹਣਾ ਆਪਣੇ ਕੋਲ ਆ ਚੁੱਕਿਆ ਜੀ। ਜੋਰਜੱਟ ਦੇ ਸੂਟ ਨਾਲ ਜੋਰਜੱਟ ਦਾ ਦੁਪੱਟਾ, ਜੋਰਜੱਟ ਦੇ ਸੂਟ ਨਾਲ ਜੋਰਜੱਟ ਦਾ ਦੁਪੱਟਾ ਚੈੱਕ ਕਰੋ ਜੀ। ਪਹਿਲਾਂ ਦੁਪੱਟੇ ਦੇ ਵਰਕ ਚੈੱਕ ਕਰੋ, ਕਿੱਡਾ ਸੋਹਣਾ ਵਰਕ ਹੈ ਜੀ, ਕਿੱਡਾ ਪਿਆਰਾ ਵਰਕ ਹੈ। ਘੇਰਾ ਚੈੱਕ ਕਰ ਸਕਦੇ ਹੋ, ਬਾਜੂ ਚੈੱਕ ਕਰ ਸਕਦੇ ਹੋ, ਜਿਹਦਾ ਰੇਟ ਹੈ ਪੱਚੀ ਸੌ ਪੰਜਾਹ ਰੁਪਏ ਦਾ। ਪੱਚੀ ਸੌ ਪੰਜਾਹ ਰੁਪਏ ਚ ਇੰਨਾ ਸੋਹਣਾ ਡਿਜ਼ਾਈਨ, ਐਡਾ ਸੋਹਣਾ ਦੁਪੱਟਾ ਜੀ। ਏ ਕਲਾਸ ਕੁਆਲਿਟੀ ਕਵਾਂਗਾ ਆਪਾਂ, ਏ ਕਲਾਸ ਕੁਆਲਿਟੀ। ਜੇ ਆਪਾਂ ਇਹਨਾਂ ਦੇ ਕਲਰਾਂ ਦੀ ਗੱਲ ਕਰ ਰਹੇ, ਕਲਰ ਨੰਬਰ ਦੋ, ਕਲਰ ਨੰਬਰ ਤਿੰਨ, ਕਲਰ ਨੰਬਰ ਚਾਰ, ਚਾਰ ਕਲਰਾਂ ਸੈੱਟ ਹੈ ਜੀ। ਆਰਟੀਕਲ ਬਹੁਤ ਸੋਹਣਾ ਜੀ, ਜੋਰਜੱਟ ਦਾ, ਬ੍ਰਾਂਡਡ ਕੁਆਲਿਟੀ ਦਿਖਾ ਰਿਹਾ ਮੈਂ। ਚਾਰ ਕਲਰਾਂ ਸੈੱਟ ਹੈ, ਬਹੁਤ ਹੀ ਸੋਹਣਾ ਸੈੱਟ ਹੈ, ਬਹੁਤ ਹੀ ਪਿਆਰਾ ਸੈੱਟ ਹੈ। ਖੁੱਲੀ ਡੁੱਲੀ ਲੰਬਾਈ ਹੈ, ਖੁੱਲਾ ਡੁੱਲਾ ਕੱਪੜਾ ਹੈ, ਖੁੱਲਾ ਡੁੱਲਾ ਦੁਪੱਟਾ ਹੈ, ਸਰਦਾਰੀ ਲੁੱਕ ਹੈ, ਸ਼ਹਿਰੀ ਵੀ ਆਈਟਮ ਕਹਿ ਸਕਦੇ ਆਪਾਂ ਨੂੰ। ਅਗਲਾ ਆਰਟੀਕਲ ਇਹ ਵੀ ਜੋਰਜੱਟ ਦੇ ਉੱਪਰ ਹੈ। ਅੱਜ ਤੁਹਾਨੂੰ ਸਾਰੇ ਬ੍ਰਾਂਡ ਦਿਖਾਊਂਗਾ ਭਾਜੀ। ਆ ਲੈ ਮੇਰੀ ਭੈਣ, ਆਹ ਵੀ ਜੋਰਜੱਟ ਦਾ ਤੀਜਾ ਡਿਜ਼ਾਈਨ ਵੀ ਜੋਰਜੱਟ ਦਾ ਦਿਖਾ ਰਿਹਾ ਤੁਹਾਨੂੰ ਮੈਂ, ਜਿਹਦਾ ਰੇਟ ਹੈ ਪੱਚੀ ਸੌ ਪੰਜਾਹ ਰੁਪਏ ਦਾ। ਸਾਢੇ ਪੱਚੀ ਸੌ ਰੁਪਏ ਦਾ ਫੁੱਲ ਲੌਂਗ ਲੰਬਾਈ ਨਾਲ ਆਰਟੀਕਲ, ਬਹੁਤ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਜੀ, ਜਿਹਦਾ ਰੇਟ ਹੈ ਪੱਚੀ ਸੌ ਪੰਜਾਹ ਰੁਪਏ ਦਾ। ਆਪਾਂ ਬੇਸ ਦੀ ਗੱਲ ਕਰੀਏ, ਬੇਸ ਹੈ ਪਿਓਰ ਸੱਠ ਗ੍ਰਾਮ ਜੋਰਜੱਟ। ਜੋਰਜੱਟ ਦੀ ਗੱਲ ਕਰ ਰਿਹਾ ਮੈਂ। ਆਰਟੀਕਲ ਬਹੁਤ ਸੋਹਣਾ ਫੁੱਲ ਲੌਂਗ ਲੰਬਾਈ ਦਾ, ਜਿਹਦਾ ਰੇਟ ਹੈ ਪੱਚੀ ਸੌ ਪੰਜਾਹ ਰੁਪਏ ਦਾ। ਪੱਚੀ ਸੌ ਪੰਜਾਹ ਰੁਪਏ ਦਾ। ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਵੀ ਜੋਰਜੱਟ ਦਾ, ਖੁੱਲਾ ਡੁੱਲਾ ਲੈਸਾਂ ਨਾਲ ਜੜਿਆ ਹੋਇਆ ਦੁਪੱਟਾ ਹੈ ਜੀ। ਬਹੁਤ ਹੀ ਪਿਆਰਾ ਦੁਪੱਟੇ ਤੇ ਹਲਕਾ ਫੁਲਕਾ ਵਰਕ ਹੈ। ਜਿਹੜੀ ਮੇਰੀ ਭੈਣ ਵਰਕ ਨਹੀਂ ਪਸੰਦ ਕਰਦੀ, ਛੋਟੀ ਲਾ ਲਓ ਚਾਹੇ ਵੱਡੀ ਭੈਣ ਲਾ ਲਓ, ਉਹਨਾਂ ਵਾਸਤੇ ਆਪਾਂ ਲੈ ਕੇ ਆਏ ਲਾਈਟ ਵੇਟ ਦੇ ਸੂਟ, ਬਹੁਤ ਹੀ ਪਿਆਰੇ ਤੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਖੂਬਸੂਰਤ ਸਮਾਰਟ ਸੂਟ ਹੈ ਜੀ। ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਨਾਂ ਦੇ ਕਲਰਾਂ ਦੀ ਗੱਲ ਕਰੀਏ, ਕਲਰ ਨੰਬਰ ਦੋ ਜੀ, ਕਲਰ ਨੰਬਰ ਤਿੰਨ ਜੀ। ਸਾਰੇ ਕਲਰ ਆਪਣੇ ਕੋਲ ਸੋਹਣੇ ਆ ਚੁੱਕੇ ਜੀ। ਡਿਜ਼ਾਈਨ ਹੋਰ ਵੀ ਹੈਗੇ ਆ, ਤੁਹਾਨੂੰ ਡਿਜ਼ਾਈਨ ਸੈਂਪਲ ਦਿਖਾ ਰਿਹਾ ਮੈਂ। ਟਾਈਮ ਦੀ ਸ਼ੋਰਟ ਹੈ ਜੀ, ਜਿੰਨਾ ਕੁ ਟਾਈਮ ਮਿਲਦਾ ਵੀਡੀਓ ਬਣਾਉਂਦੇ। ਸੋ ਭੈਣਾਂ ਵਾਸਤੇ ਜੀ, ਭੈਣਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਗੋਠੀਆਂ ਦਾ ਕੀ ਨਵਾਂ ਆਇਆ। ਇਹ ਅੱਜ ਦੀ ਆਈਟਮ ਹੈ ਜੀ। ਅੱਜ ਵੀਰਵਾਰ ਹੈ, ਤੁਹਾਨੂੰ ਵੀਰਵਾਰ ਦੇ ਬ੍ਰਾਂਡ ਦਿਖਾ ਰਿਹਾ ਜੋਰਜੱਟ ਦੇ। ਜੋਰਜੱਟ ਦੇ ਜਿੰਨੇ ਵੀ ਡਿਜ਼ਾਈਨ ਚੈੱਕ ਕਰੋਗੇ ਨਾ ਜੀ, ਇਹ ਸਾਰੇ ਜੋਰਜੱਟ ਦੇ ਡਿਜ਼ਾਈਨ ਹੈ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਸਤਾਈ ਪੰਜਾਹ, ਬਾਈ ਤੇਈ ਪੰਜਾਹ, ਪੱਚੀ ਪੰਜਾਹ, ਤਿੰਨ ਰੇਟਾਂ ਦੀ ਕੁਆਲਿਟੀ ਹੈ। ਤਿੰਨੇ ਰੇਟ ਬਹੁਤ ਹੀ ਨਾਰਮਲ ਰੇਟ ਨੇ, ਜਾਇਜ਼ ਰੇਟ ਤੇ ਵੈਰਾਈਟੀ ਬਹੁਤ ਸੋਹਣੀ ਹੈ, ਆਰਟੀਕਲ ਬਹੁਤ ਸੋਹਣਾ ਹੈ, ਬ੍ਰਾਂਡਡ ਕੁਆਲਿਟੀ ਹੈ, ਸਿੱਕੇ ਵਨ ਚੀਜ਼ ਹੈ, ਮਿਲੂਗੀ ਗੋਠੀ ਵਾਲੇ ਦੇ। ਸਾਰੇ ਡਿਜ਼ਾਈਨ ਨਵੇਂ ਆਏ ਆ, ਸਾਰੇ ਡਿਜ਼ਾਈਨ ਨਵੇਂ ਆਏ ਆ। ਆ ਮੇਰੇ ਤੋਂ ਰਾਖੀ ਦਾ ਬ੍ਰਾਂਡ ਹੈ, ਔਰਗੰਜਾ ਦੇ ਉੱਪਰ ਘੇਰਾ ਚੈੱਕ ਕਰ ਲਓ, ਬਹੁਤ ਹੀ ਸੋਹਣਾ ਥ੍ਰੈਡ ਵਰਕ ਦਾ ਕੰਮ ਹੈ, ਜਰੀ ਦਾ ਕੰਮ ਹੈ, ਜਰੀ ਨੂੰ ਕੁੱਟ ਕੇ ਕੰਮ ਕੀਤਾ ਹੋਇਆ ਪਿੱਟੇ ਦਾ। ਪਿੱਟੇ ਦੇ ਕੰਮ ਦੇ ਨਾਲ ਬਹੁਤ ਹੀ ਸੋਹਣਾ ਆਰਟੀਕਲ ਹੈ। ਰਾਖੀ ਦਾ ਬ੍ਰਾਂਡ ਹੈ, ਰਾਖੀ ਦੀ ਮੋਹਰ ਚੈੱਕ ਕਰ ਸਕਦੇ ਹੋ, ਬ੍ਰਾਂਡਡ ਕੁਆਲਿਟੀ ਹੈ, ਪਿੱਕ ਲੱਗੀ ਹੋਈ ਹੈ। ਅਠਾਈ ਸੌ ਪੰਜਾਹ ਰੁਪਏ ਦਾ, ਅਠਾਈ ਸੌ ਪੰਜਾਹ ਰੁਪਏ ਦਾ ਇੰਨਾ ਸੋਹਣਾ ਡਿਜ਼ਾਈਨ, ਐਡਾ ਪਿਆਰਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਰਾਖੀ ਦਾ। ਰਾਖੀ ਦਾ ਬ੍ਰਾਂਡ ਮਿਲਣ ਦਾ ਮਾਲ ਹੈ, ਫੁੱਲ ਲੌਂਗ ਲੰਬਾਈ ਹੈ, ਤਿੰਨ ਮੀਟਰ ਸਲਵਾਰ ਹੈ ਜੀ, ਤਿੰਨ ਮੀਟਰ ਸਲਵਾਰ ਹੈ। ਆਰਟੀਕਲ ਬਹੁਤ ਸੋਹਣਾ ਆਰਟੀਕਲ ਹੈ। ਜੇ ਆਪਾਂ ਕਲਰ ਦੀ ਗੱਲ ਕਰੀਏ, ਤਿੰਨ ਕਲਰਾਂ ਸੈੱਟ ਆਪਣੇ ਕੋਲ ਆ ਚੁੱਕੇ ਜੀ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ ਜੀ। ਆਰਟੀਕਲ ਬਹੁਤ ਪਿਆਰਾ ਹੈ। ਦੁਪੱਟੇ ਦੀ ਗੱਲ ਕਰੀਏ, ਫੁੱਲ ਪਿਓਰ ਚਨੂਨ ਲੱਗੀ ਹੈ, ਫੁੱਲ ਪਿਓਰ ਚਨੂਨ, ਕੋਈ ਚਾਲੂ ਵਾਲੂ ਲੱਗੇ, ਫੁੱਲ ਪਿਓਰ ਚਨੂਨ ਦੇ ਨਾਲ ਲੈ ਕੇ ਆਇਆ। ਆਰਟੀਕਲ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤਿੰਨ ਕਲਰਾਂ ਸੈੱਟ ਹੈ, ਤਿੰਨੇ ਕਲਰ ਪਿਆਰੇ ਨੇ ਜੀ, ਬਹੁਤ ਹੀ ਸ਼ਾਨਦਾਰ। ਉਸ ਤੋਂ ਅਗਲਾ ਆਰਟੀਕਲ ਆਪਣੇ ਕੋਲ ਆ ਚੁੱਕਿਆ ਹੈ ਰਾਮ ਟੈਕਸ ਦਾ ਬ੍ਰਾਂਡ ਦਿਖਾ ਰਿਹਾ ਮੈਂ, ਬ੍ਰਾਂਡ ਬ੍ਰਾਂਡ ਦਿਖਾ ਰਿਹਾ ਰਾਮ ਟੈਕਸ ਦਾ। ਤੁਹਾਨੂੰ ਇੱਕ ਇੱਕ ਪੀਸ ਖੋਲ ਕੇ ਦਿਖਾਊਂਗਾ ਅੱਜ ਮੈਂ, ਸਾਰੇ ਡਿਜ਼ਾਈਨ ਦਿਖਾਊਂਗਾ, ਜਿੰਨੇ ਡਿਜ਼ਾਈਨ ਨਵੇਂ ਆਏ ਆ ਸਾਰੇ ਦਿਖਾਊਂਗਾ। ਆਹ ਰਾਮ ਟੈਕਸ ਦਾ ਬ੍ਰਾਂਡਡ ਕੁਆਲਿਟੀ ਹੈ, ਸਿੱਕੇ ਵਨ ਚੀਜ਼ ਹੈ ਜੀ, ਬ੍ਰਾਂਡਡ ਕੁਆਲਿਟੀ ਹੈ, ਸਿੱਕੇ ਵਨ ਚੀਜ਼ ਹੈ। ਬੇਸ ਹੈ ਔਰਗੰਜਾ ਦਾ, ਔਰਗੰਜਾ ਦਾ ਬੇਸ ਹੈ, ਔਰਗੰਜਾ ਹਾਰਡ ਵਾਲੀ ਨਹੀਂ, ਸੌਫਟ ਵਾਲੀ ਔਰਗੰਜਾ ਜੀ। ਇਹ ਰਾਮ ਟੈਕਸ ਦਾ ਬਹੁਤ ਚੈੱਕ ਕਰ ਸਕਦੇ ਹੋ, ਬ੍ਰਾਂਡਡ ਕੁਆਲਿਟੀ ਹੈ ਵੀ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਹੈ। ਲੰਬਾਈ ਚੈੱਕ ਕਰ ਸਕਦੇ ਹੋ, ਬ੍ਰਾਂਡਡ ਕੁਆਲਿਟੀ ਦੇ ਹਾਰਾ ਮੈਂ ਰਾਮ ਟੈਕਸ ਦਾ ਹਾਰਾ ਮੋਹਰ ਵੀ ਚੈੱਕ ਕਰ ਸਕਦੇ ਹੋ। ਆਹ ਰਾਮ ਟੈਕਸ ਦੀ ਮੋਹਰ ਲੱਗੀ ਹੈ, ਰਾਮ ਟੈਕਸ ਦੀ ਮੋਹਰ ਲੱਗੀ ਹੈ, ਚੈੱਕ ਕਰ ਸਕਦੇ ਹੋ ਜੀ। ਬ੍ਰਾਂਡ ਹਾਰਾ ਰਾਮ ਟੈਕਸ ਦਾ। ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਵੀ ਬ੍ਰਾਂਡ ਹੈ ਭਾਜੀ, ਬ੍ਰਾਂਡ ਬ੍ਰਾਂਡ ਹੁੰਦੇ ਜੀ, ਕਿਉਂਕਿ ਇਸ ਹਰੇਕ ਚੀਜ਼ ਦਾ ਧਿਆਨ ਰੱਖਦੇ, ਕੁਆਲਿਟੀ ਦਾ ਹਰੇਕ ਚੀਜ਼ ਦਾ।
ਬਰੀਕ ਤੋਂ ਬਰੀਕ ਕੰਮ ਦਾ ਧਿਆਨ ਰੱਖਦੇ ਆ। ਰਾਖੀ, ਰਾਮਟੈਕਸ, ਰੀਵਾ, ਇਹ ਸਾਰੇ ਬ੍ਰਾਂਡ ਆਪਣੇ ਕੋਲ ਹੈਗੇ ਆ ਜੀ। ਦੁਪੱਟਾ ਚੈੱਕ ਕਰੋ, ਢਾਈ ਮੀਟਰ ਸਰਦਾਰੀ ਦੁਪੱਟਾ ਹੈ। ਇਹ ਪੰਜਾਬ ਦਾ ਉਹ ਬ੍ਰਾਂਡ ਹੈ ਰਾਮਟੈਕਸ ਦਾ, ਢਾਈ ਮੀਟਰ ਦੁਪੱਟਾ ਲੱਗਦਾ ਜੀ। ਢਾਈ ਮੀਟਰ ਦੁਪੱਟੇ ਨਾਲ ਔਰਗੰਜਾ ਦਾ ਸੂਟ ਹੈ ਜੀ, ਚੌਂਤੀ ਸੌ ਰੇਟ ਹੈ। ਫੁੱਲ ਬੜਾ ਫੁੱਲ ਲੰਬਾਈ ਹੈ। ਘੇਰਾ ਚੈੱਕ ਕਰੋ, ਘੇਰਾ ਕਿੰਨਾ ਪਿਆਰਾ ਹੈ, ਘੇਰਾ ਬਹੁਤ ਪਿਆਰਾ ਹੈ ਜੀ। ਪੈਨਲ ਸਟਾਈਲ ਬਣਿਆ ਹੋਇਆ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ, ਡਿਜੀਟਲ ਦੀਦੀ ਕਰ। ਚੌਂਤੀ ਸੌ ਰੁਪਏ ਸੂਟ ਹੈ ਜੀ। ਇਹ ਕਲਰ ਹੈ ਰਾਮਟੈਕਸ ਜੀ, ਰਾਮਟੈਕਸ ਦੀ ਮੋਹਰ ਲਾਜ਼ਮੀ ਚੈੱਕ ਕਰਿਓ ਜੀ। ਬ੍ਰਾਂਡਡ ਕੁਆਲਿਟੀ ਰਾਮਟੈਕਸ, ਬਹੁਤ ਹੀ ਵਧੀਆ ਡਿਜ਼ਾਈਨ ਬਣਾ ਕੇ ਆਇਆ ਤੁਹਾਡੇ ਵਾਸਤੇ। ਇਹ ਕਲਾਸ ਡਿਜ਼ਾਈਨਿੰਗ ਹੈ ਵੀਰ ਜੀ। ਸਾਰੇ ਕਲਰ ਨਵੇਂ ਆ ਜੀ, ਸਾਰੇ ਕਲਰ ਨਵੇਂ ਹੈ। Special off white, special black. ਇਹ ਇਹ ਵੀ ਰਾਮਟੈਕਸ ਭਾਜੀ, ਪੱਕੀ ਗੱਲ ਹੈ ਭਾਜੀ?
ਬਲੈਕ ਖੋਲ ਦੋ। ਹਾਂ, ਰਾਮ ਟੈਕਸ ਬਲੈਕ, ਪੱਕੀ ਗੱਲ ਹੈ, ਬਲੈਕ ਖੋਲ ਦੋ ਭਾਜੀ।
ਲਓ ਭਾਜੀ ਬਲੈਕ। ਆਹ ਰਾਮਟੈਕਸ ਦਾ ਤੀਜਾ ਡਿਜ਼ਾਈਨ ਜੀ। ਪਹਿਲਾ ਡਿਜ਼ਾਈਨ ਰਾਖੀ ਦਾ ਜੀ, ਦੂਜਾ ਡਿਜ਼ਾਈਨ ਰਾਮਟੈਕਸ ਦਾ। ਇਹ ਆਹ ਚੈੱਕ ਕਰੋ ਭਾਜੀ, ਚੈੱਕ ਕਰੋ ਕਿੰਨਾ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕੰਮ ਚੈੱਕ ਕਰੋ, ਬਰੀਕ ਕੰਮ ਕੱਢਿਆ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ। ਜਿਹਦੀ ਬੋਟਮ ਤੇ ਵਰਕ ਹੈ ਵੀਰ ਜੀ, ਜਿਹਦੀ ਬੋਟਮ ਤੇ ਵਰਕ ਹੈ, ਬ੍ਰਾਂਡਡ ਕੁਆਲਿਟੀ, ਮੋਰਨੀ ਵਾਲਾ ਡਿਜ਼ਾਈਨ, ਜਿਹਦੀ ਬੋਟਮ ਤੇ ਵੀ ਮੋਰਨੀ ਬਣੀ ਹੈ।
ਕਾਊਂਟਰ ਥੱਲੇ ਜੀ ਦੀ ਵਾਰੀ ਭਰਾਉਣ ਤੈਨੂੰ।
ਬਹੁਤ ਹੀ ਪਿਆਰਾ ਵਰਕ ਹੈ, ਥ੍ਰੈਡ ਦਾ ਵਰਕ ਹੈ। ਆਹ ਚੀਜ਼ ਚੈੱਕ ਕਰੋ ਕਿੰਨੀ ਪਿਆਰੀ ਬਣੀ ਹੈ ਜੀ। ਪੈਚ ਸਟਾਈਲ ਬਣੀ ਹੋਈ ਹੈ, ਮੋਰਨੀ ਵਾਲਾ ਡਿਜ਼ਾਈਨ, ਬੋਟਮ ਤੇ ਵਰਕ। ਆ ਘੇਰਾ ਆ ਗਿਆ ਜੀ, ਪੈਚ ਵਰਕ ਦੀ ਮੋਰਨੀ ਬਣੀ ਭਾਜੀ, ਸਾਰੀ ਪੈਚ ਵਰਕ ਦੀ। ਆਹ ਨੈਕ ਆ ਗਿਆ ਵੀਰ ਜੀ ਤੇ ਆਹ ਆ ਗਿਆ ਵੀਰ ਜੀ ਦੁਪੱਟਾ ਇਹਦਾ। ਬ੍ਰਾਂਡਡ ਕੁਆਲਿਟੀ, ਮਗਰ ਤੁਹਾਨੂੰ ਪੰਜਾਹ ਪਰਸੈਂਟ ਆਫ ਕੋਈ ਨਹੀਂ ਦਊਗਾ ਜੀ, ਗਰੰਟੀ ਹੈ ਆਪਣੀ। ਇਹ ਸਿਰਫ ਇੱਕੋ ਦੁਕਾਨ ਹੈ ਲੋਤੀ ਗੋਠੀ ਵੜਵੈ ਧੋਬੀ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਏ ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਡਿਜ਼ਾਈਨ। ਆਹ ਦੁਪੱਟਾ ਜੀ, ਐਡਾ ਸੋਹਣਾ ਦੁਪੱਟਾ, ਮੈਂ ਕਿਹਾ ਦੁਪੱਟਾ ਚੈੱਕ ਕਰੋ ਜੀ ਕਿੱਡਾ ਸੋਹਣਾ। ਆਹ ਪੈਚ ਵਰਕ ਦਾ ਦੁਪੱਟਾ ਹੈ ਜੀ, patch work plus block printing, ਖੁੱਲਾ ਡੁੱਲਾ ਦੁਪੱਟਾ, ਖੁੱਲਾ ਡੁੱਲਾ ਸੂਟ। ਗਲਾ ਵੀ ਚੈੱਕ ਕਰ ਸਕਦੇ ਹੋ, ਘੇਰਾ ਵੀ ਚੈੱਕ ਕਰ ਸਕਦੇ ਹੋ, ਬੋਟਮ ਤੇ ਵਰਕ ਵੀ ਚੈੱਕ ਕਰ ਸਕਦੇ ਹੋ, ਦੁਪੱਟਾ ਵੀ ਚੈੱਕ ਕਰ ਸਕਦੇ ਹੋ। ਸਪੈਸ਼ਲ ਸੂਟ ਹੈ ਜੀ ਰਾਮਟੈਕਸ ਦਾ, ਬ੍ਰਾਂਡਡ ਕੁਆਲਿਟੀ ਦਿਖਾ ਰਿਹਾ ਮੈਂ ਤੁਹਾਨੂੰ। ਸਾਰੇ ਡਿਜ਼ਾਈਨ ਨਵੇਂ ਦਿਖਾਊਂਗਾ, ਸਾਰੇ ਆਰਟੀਕਲ ਨਵੇਂ ਦਿਖਾਊਂਗਾ। ਜਿਵੇਂ ਕਿ ਡਿਜ਼ਾਈਨ ਦੇਖ ਲਓ ਰਾਮਟੈਕਸ ਦਾ, ਰਾਖੀ ਦਾ, ਬਹੁਤ ਹੀ ਸੋਹਣੇ ਸੋਹਣੇ ਦੋ ਕਲਰ ਦਾ ਸੈੱਟ ਹੈ ਜੀ। ਇੱਕ ਬਲੈਕ ਹੈ, ਇੱਕ ਆਫ ਵਾਈਟ ਹੈ। ਬ੍ਰਾਂਡ ਕੁਆਲਿਟੀ ਹੈ, ਰਾਮਟੈਕਸ ਦਾ ਬ੍ਰਾਂਡ ਹੈ। ਜਿੰਨੇ ਡਿਜ਼ਾਈਨ ਆਣਗੇ ਸਾਰੇ ਨਵੇਂ ਆਣਗੇ। ਇਸ ਤੋਂ ਅਗਲਾ ਆਰਟੀਕਲ ਤੁਹਾਨੂੰ ਦਿਖਾ ਰਿਹਾ ਰਜਤ ਭਾਜੀ।